ਕੋਈ ਫਲੱਸ਼ ਵੀ ਨਹੀਂ ਕਰਦਾ ਇਹਨੂੰ ਚੰਗੀ ਤਰ੍ਹਾਂ, ਨਾਲੇ ਲਿਖਿਆ ਹੋਇਆ ਕੋਈ ਬਟਨ। ਸੋ ਸਫਾਈ ਦੀ ਗੱਲ ਕਰੀਏ ਤਾਂ ਬਹੁਤ ਬੁਰਾ ਹਾਲ ਹੈ ਗੱਡੀ ਦਾ। ਆਹ ਥੱਲੇ ਵੀ ਦੇਖ ਰਹੇ ਹੋ ਪੋਚੇ ਪਾਚੇ ਪਏ ਆ, ਵਿੱਚ ਦੇਖੋ ਥੁੱਕਿਆ। ਆਪਾਂ ਖੜੇ ਆ ਰੇਲਵੇ ਸਟੇਸ਼ਨ ਹਰਿਦੁਆਰ ਦੇ ਪਲੇਟਫਾਰਮ ਨੰਬਰ ਚਾਰ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ YouTube channel ਤੇ। ਮੈਂ ਹਾਂ ਸੁਰਿੰਦਰ ਸਿੰਘ, ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂਗਾ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ YouTube channel 'ਚ। ਮੈਂ ਆਪਣੇ ਚੈਨਲ ਦੇ ਉੱਪਰ ਮੈਂ ਹਾਂ ਸੁਰਿੰਦਰ ਸਿੰਘ, ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਆਪਣਾ ਸਫ਼ਰ ਰਹੇਗਾ ਅੱਜ ਬਾਰਾਂ ਜ਼ੀਰੋ ਤਰਵੰਜਾ ਹਰਿਦੁਆਰ ਅੰਮ੍ਰਿਤਸਰ ਜਨ ਸ਼ਤਾਬਦੀ ਦੇ ਵਿੱਚ। ਇਹ ਹੈ ਟ੍ਰੇਨ ਨੰਬਰ ਤੇ ਆਪਾਂ ਲਵਾਂਗੇ ਸੀਟ ਦੇ ਵਿੱਚ ਬੈਠਾਂਗੇ। ਇਹ ਹੈ ਪਲੇਟਫਾਰਮ ਨੰਬਰ ਚਾਰ। ਜੇ ਆਪਾਂ ਇਹਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਇਹਦਾ ਸਟੇਸ਼ਨ ਕੋਡ ਹੈ ਐਚ ਡਬਲਿਊ, ਹਰਿਦੁਆਰ ਦਾ ਜਿਹੜਾ ਰੇਟ ਸਟੇਸ਼ਨ ਕੋਡ ਆ ਜੀ। ਸੋ ਆਪਾਂ ਚੱਲਾਂਗੇ, ਵੇਟ ਕਰਾਂਗੇ ਇਹਦੀ। ਇਹ ਕੁਛ ਇਧਰੋਂ ਲੇਟ ਆਈ ਹੈ, ਇਸ ਕਰਕੇ ਇਹ ਲੇਟ ਹੀ ਚੱਲੇਗੀ ਜੀ। ਸੋ ਇਹ ਆਪਣੀ ਟ੍ਰੇਨ ਤੇ ਚੱਲਾਂਗੇ, ਇਹਦੇ ਵਿੱਚ ਸਫ਼ਰ ਕਰਾਂਗੇ ਚੇਅਰ ਕਾਰ ਦੇ ਵਿੱਚ। ਸੋ ਆਪਣੀ ਟ੍ਰੇਨ ਦੀ ਜਿਹੜੀ ਅਨਾਉਂਸਮੈਂਟ ਉਹ ਹੋ ਰਹੀ ਆ। ਸੋ ਸਫਾਈ ਦੀ ਗੱਲ ਕਰੀਏ ਤਾਂ ਬਹੁਤ ਬੁਰਾ ਹਾਲ ਹੈ ਗੱਡੀ ਦਾ। ਆਹ ਥੱਲੇ ਵੀ ਦੇਖ ਰਹੇ ਹੋ ਪੋਚੇ ਪਾਚੇ ਪਏ ਆ, ਵਿੱਚ ਦੇਖੋ ਥੁੱਕਿਆ ਪਿਆ ਲੋਕਾਂ ਨੇ, ਕਾਗਜ਼ ਸੁੱਟੇ ਪਏ ਆ ਤੇ ਜਿੱਦਾਂ ਦਾ। ਹਾਂਜੀ, ਸੋ ਇਹ ਹੈ ਹਰਿਦੁਆਰ ਦਾ ਪਲੇਟਫਾਰਮ ਨੰਬਰ ਚਾਰ ਤੇ ਹਜੇ ਆਪਣਾ ਲੋਕੋਮੋਟਿਵ ਜਿਹੜਾ ਇਲੈਕਟ੍ਰਿਕ ਲੱਗਣਾ, ਇਹਨੂੰ ਲੱਗਿਆ ਨਹੀਂ ਹੈਗਾ। ਸਾਹਮਣੇ ਉੱਤਰ ਰੇਲਵੇ ਮਜ਼ਦੂਰ ਯੂਨੀਅਨ ਦਾ ਆਫਿਸ। ਸੋ ਟ੍ਰੇਨ ਦੇ ਅੰਦਰ ਗੱਲ ਕਰੀਏ ਤਾਂ ਤਾਂ ਕਾਫੀ ਦੇਖੋ ਗੰਦ ਪਿਆ, ਲਿਫਾਫੇ ਉਹ ਖਿੰਡੇ ਪਏ ਆ ਜੀ। ਕਾਫੀ ਟ੍ਰੇਨ ਸੁੰਦਰ ਆ, ਲੇਕਿਨ ਲੋਕਾਂ ਨੇ ਇਹ ਪੱਟੀ ਮਿਸ ਕਰਤੀ ਪਈ ਆ। ਤੇ ਕੋਈ ਟ੍ਰੇਨ ਜਾ ਰਹੀ ਆ ਰਿਸ਼ੀਕੇਸ਼ ਨੂੰ, ਦੇਖਦੇ ਹਾਂ ਕਿਹੜੀ ਟ੍ਰੇਨ ਆ। ਹਰਿਦੁਆਰ ਰਿਸ਼ੀਕੇਸ਼ ਜਿਹੜੀ ਇਹ ਟ੍ਰੇਨ ਚੱਲੀ ਆ ਜੀ, ਪੈਸੇਂਜਰ ਟ੍ਰੇਨ ਆ ਇਹ। ਸਾਹਮਣੇ ਹੈ ਪਲੇਟਫਾਰਮ ਨੰਬਰ ਤਿੰਨ ਤੇ ਦੋ ਤੇ ਇੱਕ ਨੰਬਰ ਪਲੇਟਫਾਰਮ ਤੇ ਵੀ ਇੱਕ ਟ੍ਰੇਨ ਜਿਹੜੀ ਉਹ ਖੜੀ ਆ। ਉਹ ਪੌੜੀਆਂ ਉਤਰਨ ਲਈ ਇਹ ਜਿਹੜੀ ਆ ਐਸਕੇਲੇਟਰ ਜਿਹੜਾ ਲੱਗੇ ਹੋਏ ਆ, ਉਹ ਦੇਖ ਰਹੇ ਹੋ ਤੁਸੀਂ। ਇੱਧਰ ਨੂੰ ਭਾਈ ਜਿਹੜਾ ਉਤਰ ਰਿਹਾ ਹੈਗਾ। ਉਹ ਪੰਜ ਪਲੇਟਫਾਰਮ ਨੇ ਇਸ ਰੇਲਵੇ ਸਟੇਸ਼ਨ ਦੇ ਹਰਿਦੁਆਰ ਦੇ, ਤੇ ਕਾਫੀ ਸਾਫ ਸੁਥਰਾ ਜਿਹੜਾ ਇਹ ਰੇਲਵੇ ਸਟੇਸ਼ਨ ਹੈਗਾ।
ਤੇ ਹਜੇ ਆਪਣਾ ਇਹਦਾ ਲੇਟ ਆਈ ਹੈ, ਇਸ ਕਰਕੇ ਦੋ ਸਤਵੰਜਾ ਹੋ ਗਿਆ, ਟਾਈਮ ਨਹੀਂ ਹੋਇਆ ਇਹ ਚੱਲਣ ਦਾ, ਕਿਉਂਕਿ ਕੁਛ ਜਿਹੜੀਆਂ ਸਿਸਟਮ ਹੁੰਦੇ ਆ ਉਹ ਸਿਸਟਮ ਫੋਲੋ ਕਰਕੇ ਹੀ ਟ੍ਰੇਨ ਨੇ ਚੱਲਣਾ ਹੁੰਦਾ ਜੀ। ਸੋ ਦੇਖ ਰਹੇ ਹੋ ਤੁਸੀਂ ਪਲੇਟਫਾਰਮ ਨੰਬਰ ਤਿੰਨ ਤੇ ਸਾਹਮਣੇ ਤੇ ਪੌੜੀਆਂ ਤੇ ਇਸ ਤਰ੍ਹਾਂ ਦਾ ਇਹ ਸਟੇਸ਼ਨ ਹੈ ਜੀ। ਥੱਲੇ ਗੰਦ ਪਾਇਆ ਲੋਕਾਂ ਨੇ ਪੂਰਾ। ਸੋ ਸਾਹਮਣੇ ਦੇਹਰਾਦੂਨ ਵਾਲੀ ਟ੍ਰੇਨ ਵੀ ਉਹ ਚੱਲ ਪਈ ਹੈ ਜੀ। ਸਾਹਮਣੇ ਤੁਹਾਨੂੰ ਇੱਕ ਨੰਬਰ ਪਲੇਟਫਾਰਮ ਦਿਖ ਰਿਹਾ ਲਾਲ ਜਿਹੜਾ ਬਣਿਆ ਹੋਇਆ, ਜਿੱਥੇ ਟਾਈਮ ਲੱਗਿਆ ਹੋਇਆ ਜੀ। ਉਹ ਸਾਹਮਣੇ ਇੱਕ ਨੰਬਰ ਪਲੇਟਫਾਰਮ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ। ਤੇ ਮੇਰੇ ਕੋਲ ਟਾਈਮ ਨਹੀਂ ਸੀ, ਨਹੀਂ ਤਾਂ ਮੈਂ ਤੁਹਾਨੂੰ ਸਾਰਾ ਸਟੇਸ਼ਨ ਜਿਹੜਾ ਦਿਖਾਉਣਾ ਸੀਗਾ। ਇਹ ਆਪਣੀ ਟ੍ਰੇਨ ਜਿਹੜੀ ਆ ਹਰਿਦੁਆਰ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਜੀ। ਚਾਰ ਨੰਬਰ ਪਲੇਟਫਾਰਮ ਗਾਰਡ ਸਾਹਿਬ, ਡਰਾਈਵਰ ਸਾਹਿਬ ਝੰਡੀ ਜਿਹੜੀ ਦੇ ਰਹੇ ਆ ਤੇ ਇਹ ਪਿੱਛੇ ਰਹਿ ਗਿਆ ਆਪਣਾ ਸਟੇਸ਼ਨ ਤੇ ਚੱਲ ਪਈ ਆ। ਥੋੜ੍ਹਾ ਲੇਟ ਚੱਲ ਰਹੀ ਹੈ ਅੱਜ ਇਹ, ਤਿੰਨ ਵੱਜ ਕੇ ਅਠਾਈ ਮਿੰਟ ਤੇ ਚੱਲੀ ਹੈ, ਜਦ ਕਿ ਇਹਦਾ ਟਾਈਮ ਦੋ ਚਾਲੀ ਦਾ ਹੈਗਾ। ਸੋ ਬਾਏ ਬਾਏ ਕਰ ਚੱਲੇ ਆਪਾਂ ਹਰਿਦੁਆਰ ਰੇਲਵੇ ਸਟੇਸ਼ਨ ਨੂੰ ਜੀ। ਸੋ ਇਹ ਹੈ clock tower Haridwar railway station ਦਾ ਖੜਾ ਜਿਹਾ ਇਸ ਵੇਲੇ। ਤੇ ਰੈਂਪ ਹੈਗੇ ਆ, ਜਿਹੜੇ ਕੋਈ ਇਸ ਤਰ੍ਹਾਂ ਨਹੀਂ ਤੁਰ ਸਕਦੇ ਪੌੜੀਆਂ ਤੇ, ਉਹ ਇਸ ਰਾਹੀਂ ਉਤਰ ਕੇ ਜਿਹੜੇ ਉਹ ਥੱਲੇ ਉਹ ਆਉਂਦੇ ਆ ਜੀ। ਸੋ ਇਹ ਹੈ ਹਰਿਦੁਆਰ ਦਾ ਰੇਲਵੇ ਸਟੇਸ਼ਨ, ਤੁਸੀਂ ਸਾਹਮਣੇ ਦੇਖ ਰਹੇ ਹੋ। ਕਾਫੀ ਵੱਡਾ ਇਹ ਹਰਿਦੁਆਰ ਦਾ ਰੇਲਵੇ ਸਟੇਸ਼ਨ ਹੈ ਜੀ। ਸਾਹਮਣੇ ਹੈ ਦੋ, ਇੱਕ, ਦੋ ਤੇ ਤਿੰਨ ਨੰਬਰ ਪਲੇਟਫਾਰਮ ਤੇ ਆਪਾਂ ਬਾਏ ਬਾਏ ਕਰ ਚੱਲੇ ਹਾਂ। ਸਾਹਮਣੇ ਹਰ ਕੀ ਪੌੜੀ ਨੂੰ ਜਿਹੜੀ ਆ ਸੜਕ ਉਹ ਜਾ ਰਹੀ ਹੈ ਜੀ ਬਿਲਕੁਲ ਸਾਹਮਣੇ। ਸਾਹਮਣੇ ਪਹਾੜਾਂ ਦਾ ਤੁਹਾਨੂੰ ਵਿਊ ਬੜਾ ਵਧੀਆ ਨਜ਼ਰ ਆ ਰਿਹਾ ਹੋਣਾ।
ਤੇ ਸਾਹਮਣੇ ਪਾਸੇ ਵੀ ਕੁਛ ਪਲੇਟਫਾਰਮ ਬਣੇ ਹੋਏ ਆ, ਜਿੱਧਰ ਆਹ ਟ੍ਰੇਨ ਖੜੀ ਹੈ ਜੀ। ਉਧਰ ਵੀ ਕਿਸੇ ਦਿਨ ਮੈਂ ਤੁਹਾਨੂੰ ਦੁਬਾਰਾ ਤੋਂ ਇਹਦਾ ਜਿਹੜਾ ਰਿਵਿਊ ਦਵਾਂਗਾ ਸਾਰਾ ਹਰਿਦੁਆਰ ਜਿਹੜਾ ਰੇਲਵੇ ਸਟੇਸ਼ਨ ਆ ਇਹਦਾ। ਤੇ ਸੋ ਹਰਿਦੁਆਰ ਰੇਲਵੇ ਸਟੇਸ਼ਨ ਦੀ ਕੋਡ ਦੀ ਗੱਲ ਕਰੀਏ ਤਾਂ ਇਹਦਾ ਸਟੇਸ਼ਨ ਕੋਡ ਹੈ ਐਚ ਡਬਲਿਊ। ਸੋ ਐਚ ਡਬਲਿਊ ਇਹਦਾ ਸਟੇਸ਼ਨ ਕੋਡ ਆ ਜੀ। ਤੇ ਆਪਾਂ ਨਿਕਲ ਚੱਲੇ ਆ, ਮਿਲਦੇ ਆ ਤੁਹਾਨੂੰ ਅੱਗੇ ਰੁੜਕੀ ਜਾ ਕੇ। ਹਜੇ ਹਰਿਦੁਆਰ ਦਾ ਹੀ ਏਰੀਆ ਯਾਰਡ ਦਾ ਚੱਲ ਰਿਹਾ ਜੀ, ਤੇ ਕੁਛ ਪਲੇਟਫਾਰਮ ਵੀ ਹੈਗੇ ਸਾਹਮਣੇ, ਦੋ ਤਿੰਨ ਚਾਰ ਪਲੇਟਫਾਰਮ ਹੈਗੇ ਆ ਮੇ ਬੀ। ਚਲੋ ਆਪਾਂ ਤੁਹਾਨੂੰ ਜਿਹੜਾ ਇੱਥੇ ਇੱਕ ਦਿਨ ਸਪੈਸ਼ਲ ਇਹਦਾ ਸਟੇਸ਼ਨ ਦਾ ਜਿਹੜਾ ਉਹ ਦਵਾਂਗੇ ਜੀ।
ਬੋਗੀਆਂ ਖੜੀਆਂ ਨੇ, ਕੰਟੇਨਰ ਜਿਹੜੇ ਹੁੰਦੇ ਰੇਲਵੇ ਦੇ, ਤੁਸੀਂ ਦੇਖ ਸਕਦੇ ਲਿਖਿਆ ਹੋਇਆ ਹੈਗਾ ਸਾਰਿਆਂ ਦੇ ਉੱਤੇ ਕੰਟੇਨਰ ਜਿਹੜੇ ਆਪਾਂ ਪੜ੍ਹ ਰਹੇ ਹਾਂ,
ਸੋ ਜਾ ਰਹੇ ਹਾਂ ਆਪਾਂ ਰੁੜਕੀ ਵੱਲ। ਆਪਣਾ ਜਿਹੜਾ ਸਫ਼ਰ ਰਹੇਗਾ ਹਰਿਦੁਆਰ ਤੋਂ ਅੰਬਾਲਾ ਕੈਂਟ ਦਾ ਰਹੇਗਾ ਜੀ। ਇੱਕ ਘੰਟਾ ਤਕਰੀਬਨ ਦੇਰੀ ਨਾਲ ਚੱਲ ਰਹੀ ਹੈ ਅੱਜ ਗੱਡੀ ਇਹ। ਪਾਵਰ ਕੈਬਨ ਸਾਹਮਣੇ ਉੱਤਰ ਰੇਲਵੇ ਹਰਿਦੁਆਰ ਦਾ। ਤੇ ਹਜੇ ਆਪਾਂ ਯਾਰਡ ਦੇ ਵਿੱਚ ਹੀ ਘੁੰਮ ਰਹੇ ਹਾਂ ਜੀ। ਸੋ ਆਪਣੀ ਜਨ ਸ਼ਤਾਬਦੀ ਨੇ ਜਿਹੜੀ ਸਪੀਡ ਆ ਉਹ ਫੜ ਲਈ ਆ ਜੀ। ਕਿੰਨਰ ਵੀ ਜਿਹੜੇ ਪੈਸੇ ਮੰਗ ਰਹੇ ਆ, ਤੁਸੀਂ ਦੇਖ ਰਹੇ ਹੋ ਐਨਕਾਂ ਵਾਲਾ ਕਿੰਨਰ। ਤੇ ਇਹ ਆਪਣਾ ਡੱਬਾ ਕੋਚ, ਬਹੁਤ ਸੋਹਣੇ ਨਵੇਂ ਕੋਚ ਬਣੇ ਹੋਏ ਆ, ਟਰਾਂਸਪੇਰੈਂਟ ਜਿਹੜੇ ਉੱਪਰ ਰੈਕ ਬਣੇ ਹੋਏ ਆ ਜੀ। ਸੋ ਇਹ ਹੈ washing line Haridwar railway station ਦੀ, ਲਿਖਿਆ ਵੀ ਹੋਇਆ ਸੀ ਵਾਸ਼ਿੰਗ ਲਾਈਨ। ਤੇ ਸਾਫ ਸਫਾਈ ਆ ਜਿਹੜਾ ਧੋਣ ਦਾ ਇੱਥੇ ਕੰਮ ਜਿਹੜਾ ਉਹ ਨਿਰੰਤਰ ਚੱਲਦਾ ਰਹਿੰਦਾ ਹੈਗਾ। ਸੋ ਤੁਸੀਂ ਵੇਖ ਰਹੇ ਹੋ। ਸੋ ਅੰਡਰ ਬ੍ਰਿਜ ਇੱਕ ਤੁਸੀਂ ਦੇਖ ਰਹੇ ਹੋ ਪਾਸ, ਬਿਲਕੁਲ ਜਸਟ ਹਰਿਦੁਆਰ ਦੇ ਵਿੱਚ। ਪੱਥਰ ਹੀ ਪੱਥਰ ਤੁਹਾਨੂੰ ਇੱਥੇ ਜਿਹੜਾ ਨਜ਼ਰ ਆਏਗਾ ਜੀ। ਆਹ ਦੇਖੋ ਪੱਟਿਆ ਪਿਆ ਪੱਥਰ ਹੀ ਪੱਥਰ, ਥੱਲੇ ਖੱਡੇ, ਤੇ ਆਪਾਂ ਹਾਈਟ ਤੇ ਜਾ ਰਹੇ ਹਾਂ। ਹਰਿਦੁਆਰ ਦਾ ਬਾਜ਼ਾਰ ਸਾਹਮਣੇ ਦੇਖ ਰਹੇ ਹੋ। ਬਹੁਤ ਸੋਹਣੀਆਂ ਸੋਹਣੀਆਂ ਕੋਠੀਆਂ ਹਰਿਦੁਆਰ ਦੇ ਵਿੱਚ। ਸੋ ਜਵਾਲਾਪੁਰ ਆਪਾਂ ਰੇਲਵੇ ਸਟੇਸ਼ਨ ਸਕਿਪ ਕਰ ਰਹੇ ਹਾਂ ਜੀ। ਦੇਖੋ ਕਿੰਨੇ ਆਟੋ ਹੀ ਆਟੋ ਖੜੇ ਆ ਜੀ, ਮੇਰੇ ਖਿਆਲ ਹਜ਼ਾਰਾਂ 'ਚ ਪਏ ਆ। ਨਵੇਂ ਆਟੋ ਆਏ ਹੋਣੇ ਆ ਕਿਤੋਂ।
ਗਿਣ ਲਓ ਜੀ, ਗਿਣ ਕੇ ਦੱਸਿਓ ਕਮੈਂਟ ਕਰਕੇ ਕਿੰਨੇ ਆ ਇਹ ਆਟੋ ਆ। ਇੱਕ, ਦੋ, ਤਿੰਨ, ਚਾਰ, ਪੰਜ ਰੋਆਂ ਨੇ, ਚਾਰ ਰੋਆਂ ਨੇ ਜੀ ਇਹ। ਸਾਹਮਣੇ ਤੁਹਾਨੂੰ ਇੱਕ ਨੰਬਰ ਪਲੇਟਫਾਰਮ ਦਿਖ ਰਿਹਾ ਲਾਲ ਜਿਹੜਾ ਬਣਿਆ ਹੋਇਆ, ਜਿੱਥੇ ਟਾਈਮ ਲੱਗਿਆ ਹੋਇਆ ਜੀ। ਉਹ ਸਾਹਮਣੇ ਇੱਕ ਨੰਬਰ ਪਲੇਟਫਾਰਮ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ। ਤੇ ਮੇਰੇ ਕੋਲ ਟਾਈਮ ਨਹੀਂ ਸੀ, ਨਹੀਂ ਤਾਂ ਮੈਂ ਤੁਹਾਨੂੰ ਸਾਰਾ ਸਟੇਸ਼ਨ ਜਿਹੜਾ ਦਿਖਾਉਣਾ ਸੀਗਾ। ਲਕਸਰ ਸਟੇਸ਼ਨ ਜਿਹੜਾ ਆਪਾਂ ਸਕਿਪ ਕਰ ਰਹੇ ਹਾਂ, ਕਰ ਗਏ ਹਾਂ। ਗਾਇਜ਼, ਆਪਾਂ ਲਕਸਰ ਦੇ ਬਾਹਰੋਂ ਬਾਹਰ ਨਿਕਲ ਚੱਲੇ ਹਾਂ ਤੇ ਸਾਹਮਣੇ ਲਾਈਨ ਤੁਸੀਂ ਵੇਖ ਰਹੇ ਹੋ, ਇਹ ਲਕਸਰ ਬਾਈਪਾਸ ਜਾ ਰਹੇ ਹਾਂ ਆਪਾਂ। ਇੱਥੇ ਇੱਕ ਤਿਕੋਣ ਬਣ ਜਾਂਦੇ ਸਾਹਮਣੇ ਸੈਂਟਰ ਦੇ ਵਿੱਚ ਇੱਕ ਸਟੇਸ਼ਨ ਆ ਲਕਸਰ। ਇਹ ਲਕਸਰ ਦੇ ਬਾਹਰੋਂ ਬਾਹਰ ਆਪਾਂ ਇੱਧਰੋਂ ਜਾਵਾਂਗੇ ਤੇ ਬਾਹਰੋਂ ਬਾਹਰ ਹੀ ਆਪਾਂ ਇਹ ਆ ਗਏ ਹਾਂ। ਤੇ ਇਹ ਸਾਹਮਣੇ ਜਿਹੜੀ ਰੋਡ ਲਾਈਨ ਦਿਖ ਰਹੀ ਹੈ, ਇਹ ਲਕਸਰ ਦੇ ਬਾਹਰੋਂ ਬਾਹਰ ਲਖਨਊ ਵਗੈਰਾ ਨੂੰ ਜਾਂਦੀ ਆ। ਤੁਹਾਨੂੰ ਅੱਗੇ ਵੀ ਦਿਖਾਵਾਂਗੇ ਜਿੱਥੋਂ ਲਕਸਰ ਨੂੰ ਅੰਦਰ ਨੂੰ ਰੇਲਵੇ ਲਾਈਨ ਜਾਂਦੀ ਹੈ ਜੀ। ਸੋ ਇਹ ਸਾਹਮਣੇ ਰੇਲਵੇ ਲਾਈਨ ਤੁਹਾਨੂੰ ਨਜ਼ਰ ਆ ਰਹੀ ਹੋਣੀ, ਲਕਸਰ ਨੂੰ ਜਾਂਦੀ ਹੈ। ਆਪਾਂ ਦੇਖ ਤੁਹਾਨੂੰ ਦੱਸਿਆ ਇਹ ਤਿਕੋਣ ਬਣਦੀ ਆ, ਉਹ ਸਾਹਮਣੇ ਜਾ ਕੇ ਸਾਰੇ ਇਹ ਲਕਸਰ ਸਟੇਸ਼ਨ ਆ ਜੀ ਅੱਗੇ ਜਾ ਕੇ। ਆਹ ਦੇਖੋ ਸਾਹਮਣੇ ਲਾਈਨ ਆ ਗਈ। ਇਹ ਹੁਣ ਆਪਾਂ ਅੰਬਾਲਾ ਵੱਲ ਜਾਵਾਂਗੇ ਇਹ ਲਾਈਨ ਤੋਂ। ਸਾਹਮਣੇ ਧੁੱਪ ਪੈ ਰਹੀ ਹੈ, ਇਸ ਕਰਕੇ ਥੋੜ੍ਹਾ ਜਿਹਾ ਮੈਨੂੰ ਨਜ਼ਰ ਘੱਟ ਆ ਰਿਹਾ ਸੀ। ਲਓ ਜੀ, ਹੁਣ ਦੇਖੋ ਤੁਸੀਂ ਲਾਈਨ ਦਿਖ ਰਹੀ ਹੈ ਨਾ, ਇਹ ਲਕਸਰ ਨੂੰ ਜਾਂਦੀ ਹੈ ਖੱਬੇ, ਸੱਜੇ ਅੰਬਾਲਾ ਸਹਾਰਨਪੁਰ ਨੂੰ। ਚਲੋ ਮਿਲਦੇ ਹਾਂ ਆਪਾਂ ਅੱਗੇ ਲਕਸਰ, ਜਿਹੜੇ ਕਿ ਆਪਾਂ ਲੰਘ ਗਏ ਹਾਂ ਜੀ। ਲਓ ਜੀ, ਥੱਲੇ ਦੇਖੋ ਪੁਲ, ਪੁਰਾਣੇ ਜ਼ਮਾਨੇ ਦੇ ਪੁਲ ਬਣੇ ਹੋਏ ਆ, ਅਜੇ ਤੱਕ ਵੀ ਚੱਲ ਰਹੇ ਆ ਇਹ। ਬਿਲਕੁਲ ਲਕਸਰ ਤੋਂ ਪਹਿਲਾਂ ਇਹ ਪੁਲ ਆਉਂਦਾ। ਲਓ ਜੀ, ਟ੍ਰੇਨ ਆਪਣੀ ਘੁੰਮ ਰਹੀ ਹੈ, ਕਿੰਨੀ ਸੋਹਣੀ ਲੱਗ ਰਹੀ ਹੈ। ਲੰਡੌਰਾ ਜਿਹੜਾ ਰੇਲਵੇ ਸਟੇਸ਼ਨ ਆਪਾਂ ਸਕਿਪ ਕਰ ਰਹੇ ਹਾਂ। ਉਹ ਆਪਾਂ ਸਟੇਸ਼ਨ ਜਿਹੜਾ ਸਕਿਪ ਕਰ ਰਿਹਾ ਦੇਖਿਆ ਕੋਈ ਇੱਕ ਸੌ ਬਾਰਾਂ ਦੀ ਸਪੀਡ 'ਤੇ ਜਾ ਰਹੀ ਹੈ ਆਪਣੀ ਟ੍ਰੇਨ। ਕਿਆ ਸਪੀਡ ਆ ਦੇਖੋ। ਸੋ ਕਮੈਂਟ ਕਰਨਾ ਤੁਸੀਂ ਇਹ ਕਿਹੜੀ ਜਗ੍ਹਾ ਦੇਖ ਰਹੇ ਹੋ।
ਆਲਮਪੁਰਾ ਕੈਬਨ ਸੀ ਆਲਮਪੁਰ ਦਾ ਜੀ, ਉਹ ਆਲਮਪੁਰੇ ਦਾ। ਨੀਅਰ ਬਾਏ ਸਹਾਰਨਪੁਰ ਆਪਾਂ ਪਹੁੰਚਣ ਵਾਲੇ, ਇੱਕ ਅੱਧਾ ਸਟੇਸ਼ਨ ਰਹਿ ਗਿਆ, ਕਿਉਂਕਿ ਇਹ ਜਿਹੜੀ ਆ ਟ੍ਰੇਨ ਰੁੜਕੀ ਕਰਕੇ ਇਹਦਾ ਸਟਾਪੇਜ ਆ ਸਹਾਰਨਪੁਰ, ਫਿਰ then Yamuna Nagar Jagadhri, then Ambala ਛਾਵਨੀ, ਉਸ ਤੋਂ ਬਾਅਦ ਸਿੱਧੀ ਸਰਹਿੰਦ ਰੁਕਦੀ ਹੈ ਜੀ। ਸੋ ਆਪਾਂ ਸਹਾਰਨਪੁਰ ਦੇ ਆਊਟਰ ਸਿਗਨਲ ਤੇ ਆ ਗਏ ਹਾਂ। ਗੰਦਾ ਪਾਣੀ। ਕਮੈਂਟ ਕਰਕੇ ਬਤਾਉਣਾ ਬਾਈ, ਜਿਹੜਾ ਸਹਾਰਨਪੁਰ ਤੋਂ ਦੇਖ ਰਿਹਾ ਕਿਹੜਾ ਨਾਲਾ ਇਹ। ਸੋ ਸਫਾਈ ਦਾ ਬਹੁਤ ਮਾੜਾ ਹਾਲ ਆ ਜੀ, ਤੁਸੀਂ ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ ਮੈਂ। ਇਹ ਸਾਰੀ ਟ੍ਰੇਨ ਜਿਹੜੀ ਹੈ ਇੰਟਰ ਕਨੈਕਟਡ ਆ। ਸਭ ਤੋਂ ਪਾਵਰਫੁੱਲ ਜਿਹੜਾ ਇਲੈਕਟ੍ਰਿਕ ਲੋਕੋਮੋਟਿਵ ਹੈ, ਦੇਖ ਰਹੇ ਹੋ ਤੁਸੀਂ, ਮਾਲ ਗੱਡੀਆਂ ਨੂੰ ਖਿੱਚਦਾ। ਸਭ ਤੋਂ ਤਕੜਾ ਇੰਡੀਅਨ ਇੰਜਨ ਜਿਹੜਾ ਹੈ ਹੈਗਾ, ਮੇਕਿੰਗ ਇੰਡੀਆ। ਬਹੁਤ ਜ਼ਬਰਦਸਤ ਇੰਜਨ ਡਬਲਿਊ ਏ ਜੀ ਬਾਰਾਂ ਇੱਕ ਸੌ ਅਠਾਈ। ਸੋ ਇਹ ਹੈ ਸਹਾਰਨਪੁਰ, ਜੋ ਕਿ ਯੂਪੀ ਸਟੇਟ ਦੇ ਵਿੱਚ ਪੈਂਦਾ। ਆਪਾਂ ਸਹਾਰਨਪੁਰ ਜੰਕਸ਼ਨ ਦੇ ਆਊਟਰ ਤੇ ਹੀ ਆ ਤੇ ਸਾਹਮਣੇ ਇੱਕ ਹੋਰ ਲੋਕੋਮੋਟਿਵ ਖੜਾ ਦੇਖ ਰਹੇ ਹੋ ਤੁਸੀਂ, ਗ੍ਰੀਨ ਰੰਗ ਦਾ, Indian railway W A G nine, Saharanpur ਦਾ ਹੈਗਾ ਇਹ ਲਿਖਿਆ ਹੋਇਆ। ਤੇ ਇਹ ਹੈ ਸਹਾਰਨਪੁਰ ਰੇਲਵੇ ਸਟੇਸ਼ਨ ਦਾ ਟੈਂਕ, ਵਾਟਰ ਟੈਂਕ ਦੇਖ ਰਹੇ ਹੋ ਤੁਸੀਂ। ਕਾਫੀ ਝਾੜ ਛਿਛਰਾ ਜਿਹੜਾ ਬਣਿਆ ਹੋਇਆ ਇਹਦਾ ਤਾਰਾਂ ਦਾ। ਤੇ ਸੋ ਗਾਇਜ਼, ਆਪਾਂ ਆਪਣੀ ਟ੍ਰੇਨ ਜਿਹੜੀ ਆ ਬਾਰਾਂ ਜ਼ੀਰੋ ਤਰਵੰਜਾ ਅੰਮ੍ਰਿਤਸਰ ਜਿਹੜੀ ਆ ਇੱਥੇ ਜਨ ਸ਼ਤਾਬਦੀ ਪਹੁੰਚ ਰਹੀ ਆ। ਸਹਾਰਨਪੁਰ ਰੇਲਵੇ ਸਟੇਸ਼ਨ 'ਤੇ ਪਹੁੰਚ ਗਏ ਆ ਜੀ। ਤਿਹੱਤਰ ਕਿਲੋ ਛਿਹੱਤਰ ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਆਪਣੀ ਟ੍ਰੇਨ ਜਿਹੜੀ ਆ ਸਹਾਰਨਪੁਰ ਜੰਕਸ਼ਨ 'ਤੇ ਪਹੁੰਚ ਗਈ ਆ। ਜਨ ਸ਼ਤਾਬਦੀ, ਅੰਮ੍ਰਿਤਸਰ ਜਨ ਸ਼ਤਾਬਦੀ ਦਾ ਨਾਂ ਜੀ। ਤੇ ਸੋ ਗਾਇਜ਼, ਗੱਲ ਕਰੀਏ ਸਹਾਰਨਪੁਰ ਰੇਲਵੇ ਸਟੇਸ਼ਨ ਦੀ ਤਾਂ ਸਹਾਰਨਪੁਰ ਦਾ ਰੇਲਵੇ ਸਟੇਸ਼ਨ ਦਾ ਕੋਡ ਆ ਉਹ ਐਸ ਆਰ ਈ ਦਾ ਸਟੇਸ਼ਨ ਕੋਡ ਆ ਜੀ।
ਇਹਦਾ ਉਰਦੂ 'ਚ ਵੀ ਲਿਖਿਆ ਹੋਇਆ ਸਹਾਰਨਪੁਰ ਰੇਲਵੇ ਸਟੇਸ਼ਨ। ਇੱਥੋਂ ਤੁਸੀਂ ਦਿੱਲੀ ਨੂੰ, ਬਠਿੰਡਾ, ਅੰਮ੍ਰਿਤਸਰ ਔਰ Haridwar ਵਾਸਤੇ ਟ੍ਰੇਨ ਜਿਹੜੀ ਉਹ ਲੈ ਸਕਦੇ ਹੋ। ਆਪਣੀ ਗਾਇਜ਼ ਬਾਰਾਂ ਜ਼ੀਰੋ ਤਰਵੰਜਾ ਸਹਾਰਨਪੁਰ ਦੇ ਛੇ ਨੰਬਰ ਪਲੇਟਫਾਰਮ 'ਤੇ ਪਹੁੰਚ ਗਈ ਹੈ ਜੀ। ਸੋ ਇਸ ਤਰ੍ਹਾਂ ਦਾ ਇਹ ਸਟੇਸ਼ਨ ਦੇਖ ਰਹੇ ਹੋ ਤੁਸੀਂ, ਬਹੁਤ ਖੂਬਸੂਰਤ ਜਿਹੜਾ ਲਾਈਟਾਂ ਚੱਲ ਪਈਆਂ ਨੇ। ਸਟੇਸ਼ਨ ਆ ਜੀ, ਕਾਫੀ ਰਸ਼ ਰਹਿੰਦਾ ਚੌਵੀ ਘੰਟੇ। ਤੁਹਾਨੂੰ ਕਿਸੇ ਦਿਨ ਇਹਦੀ ਮੈਂ ਵੱਖਰੇ ਤੌਰ 'ਤੇ ਜਿਹੜੀ ਵੀਡੀਓ ਆਪਾਂ ਸਟੇਸ਼ਨ ਦੀ ਜਾਣਕਾਰੀ ਤੁਹਾਨੂੰ ਸਾਰੀ ਦੇਵਾਂਗੇ, ਇਤਿਹਾਸ ਵੀ ਦੱਸਾਂਗੇ ਕਿਤੇ ਕਿਸੇ ਦਿਨ ਹੋਰ, ਠੀਕ ਹੈ ਜੀ। ਤੇ ਆਪਾਂ ਇੱਥੇ ਪਹੁੰਚੇ ਹੋਏ ਹਾਂ। ਕਾਫੀ ਵੱਡਾ ਲੰਮਾ ਰੇਲਵੇ ਸਟੇਸ਼ਨ ਆ, ਅੰਗਰੇਜ਼ਾਂ ਦੌਰ ਦਾ ਜਿਹੜਾ ਇਹ ਰੇਲਵੇ ਸਟੇਸ਼ਨ ਜਿਹੜਾ ਬਣਿਆ ਹੋਇਆ ਜੀ। ਸੋ ਤਕਰੀਬਨ ਛੇ ਇਹਦੇ ਜਿਹੜੇ ਪਲੇਟਫਾਰਮ ਨੇ। ਤੇ ਇਹ ਵੀ ਜਿਹੜਾ ਸਟੇਸ਼ਨ ਆ ਅੰਗਰੇਜ਼ਾਂ ਦੌਰ ਦਾ ਤੁਸੀਂ ਦੇਖ ਰਹੇ ਹੋ, ਅੰਬਾਲਾ ਟਾਈਪ, ਜਿਵੇਂ ਫਿਲੌਰ ਦਾ ਰੇਲਵੇ ਸਟੇਸ਼ਨ ਆ ਉਸ ਤਰ੍ਹਾਂ ਦਾ ਇਹ ਸਟੇਸ਼ਨ ਜਿਹੜਾ ਬਣਿਆ ਤੁਸੀਂ ਦੇਖ ਰਹੇ ਹੋ। ਫਿਲੌਰ ਜਿਹੜਾ ਪੰਜਾਬ ਦੇ ਵਿੱਚ ਸਟੇਸ਼ਨ ਆ ਉਸ ਤਰ੍ਹਾਂ ਦਾ ਇਹ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਸਾਹਮਣੇ ਭੋਜਨਾਲਿਆ, ਰੈਸਟੋਰੈਂਟ ਰੂਮ, ਸਾਹਮਣੇ ਐਗਜ਼ਿਟ ਆਊਟਰ ਐਂਟਰੀ, ਉਹ ਗੇਟ ਸਾਹਮਣੇ ਹੈਗੇ ਆ। ਤੇ ਇਹ ਇੱਕ ਟ੍ਰੇਨ ਆਈ ਹੈ ਜੀ, ਨੌ ਚੰਦੀ ਐਕਸਪ੍ਰੈਸ, ਜਿਹੜੀ ਕਿ ਪ੍ਰਯਾਗਰਾਜ ਸੰਗਮ ਤੋਂ ਸਹਾਰਨਪੁਰ ਤੱਕ ਚੱਲਦੀ ਹੈ ਜੀ। ਇਹ ਇਹ ਲੱਗੀ ਹੈ ਜੀ ਉਰੇ ਹਜੇ ਪ੍ਰਯਾਗਰਾਜ ਸੰਗਮ ਸਹਾਰਨਪੁਰ। ਸੋ ਕਾਫੀ ਰਸ਼ ਤੁਸੀਂ ਵੇਖ ਰਹੇ ਹੋ। ਸੋ ਜਿਹੜੀ ਇੱਥੇ ਮੁਸਲਿਮ ਕੰਟਰੀ ਕਮਿਊਨਿਟੀ ਮਾਫ ਕਰਨਾ ਬਹੁਤ ਹੈਗੀ ਆ। ਤੇ ਸਹਾਰਨਪੁਰ ਦੇ ਆਪਾਂ ਪਹੁੰਚ ਗਏ ਹਾਂ ਜੀ। ਇਹ ਸਾਹਮਣੇ ਵੀ ਜਿਹੜੀ ਅੰਗਰੇਜ਼ਾਂ ਦੌਰ ਦੀਆਂ ਬਿਲਡਿੰਗਾਂ ਤੁਸੀਂ ਦੇਖ ਰਹੇ ਹੋ। ਸੋ ਕਾਫੀ ਰਸ਼ ਤੁਸੀਂ ਦੇਖ ਰਹੇ ਹੋ ਪੈ ਗਿਆ ਜੀ ਇਹਨੂੰ। ਕਾਫੀ ਰਸ਼ ਜਿਹੜਾ ਪੈ ਗਿਆ ਇਸ ਗੱਡੀ ਨੂੰ। ਸੋ ਵਾਟਰ ਟੈਂਕ ਦੀ ਗੱਲ ਕਰੀਏ, ਲਾਲ ਜਿਹੜਾ ਬਣਿਆ ਹੋਇਆ ਡਬਲ ਵਾਟਰ ਟੈਂਕ ਹੈ ਜੀ। ਇਹ ਜਿਹਾ ਰਾਜਪੁਰੇ ਵੀ ਹੈਗਾ, ਇਹ ਵੀ ਚੱਲਦਾ ਹੋਏਗਾ ਕਿਉਂਕਿ ਸਲਾਬ ਸਲੂਬ ਕਾਫੀ ਆਈ ਹੋਈ ਹੈ ਇਹਦੇ ਆਲੇ ਦੁਆਲੇ। ਇਹ ਵੀ ਦੇਖੋ ਕਦੋਂ ਕਿੰਨਾ ਪੁਰਾਣਾ ਇਹ ਬਣਿਆ ਹੋਇਆ। ਤੇ ਸਾਹਮਣੇ ਇੱਕ ਖਾਲੀ ਰੈਕ ਜਿਹੜਾ ਖੜਾ ਹੈਗਾ ਸ਼ਤਾਬਦੀ ਐਕਸਪ੍ਰੈਸ ਦਾ।
ਸੋ ਇਹ ਹੈ ਸਹਾਰਨਪੁਰ ਦਾ ਛੇ ਨੰਬਰ ਪਲੇਟਫਾਰਮ। ਕੁਲਚੇ, ਛੋਲੇ ਭਟੂਰੇ ਸਾਰਾ ਕੁਝ ਇੱਥੇ ਅਵੇਲੇਬਲ ਆ ਜੀ, ਫਰੂਟ ਵੀ ਅਵੇਲੇਬਲ ਆ। ਗਾਇਜ਼, ਆਪਣੀ ਟ੍ਰੇਨ ਸਹਾਰਨਪੁਰ ਤੋਂ ਨਿਕਲ ਚੁੱਕੀ ਆ। ਇਹ ਹੈ ਸਹਾਰਨਪੁਰ ਦਾ ਰੇਲਵੇ ਸਟੇਸ਼ਨ, ਦੇਖ ਰਹੇ ਹੋ ਤੁਸੀਂ। ਇਹ ਯਾਰਡ ਆ ਜੀ ਸਹਾਰਨਪੁਰ ਦੀ। ਚਲੋ ਮਿਲਦੇ ਹਾਂ ਤੁਹਾਨੂੰ ਜਮਨਾ ਨਗਰ ਜਾ ਕੇ।
तो एक अभी कहाँ रखा जाएगा? तो लड़का भी नहीं, को दुकान बंद पड़ी है।
हैं, अच्छे भले वो काम नहीं कर सकते कोई? क्या करें क्या?
अभी जाके देखता हूँ क्या पोजीशन है, तो हॉस्पिटल
अगर मांग कर चल जाएगा और क्या चाहिए। ਸੋ ਆਪਾਂ ਹੁਣ ਸੀਟ ਚੇਂਜ ਕਰੀਏ, ਮੰਗਣ ਵਾਲੇ ਇਹਦੇ ਵਿੱਚ ਵੀ ਫਿਰਦੇ ਆ ਜਨ ਸ਼ਤਾਬਦੀ ਦੇ ਵਿੱਚ। ਤੇ ਇਹ ਹੈ ਇਸ ਤਰ੍ਹਾਂ ਦਾ ਆਪਣਾ ਕੋਚ। ਪਹਿਲਾਂ ਆਪਾਂ ਅੱਗੇ ਸੀ, ਉੱਧਰ ਕੋਈ ਹੋਰ ਆ ਗਿਆ ਸੀਗਾ, ਇਸ ਕਰਕੇ ਆਪਾਂ ਹੁਣ ਹੋਰ ਸੀਟ ਮਿਲੀ ਆ ਜੀ। ਸੋ ਇਹ ਗੱਡੀ ਹੈ ਜਨ ਸ਼ਤਾਬਦੀ ਤੇ ਇਹਦਾ ਹਾਲ ਦੇਖ ਲਓ, ਕੋਈ ਫਲੱਸ਼ ਵੀ ਨਹੀਂ ਕਰਦਾ ਇਹਨੂੰ ਚੰਗੀ ਤਰ੍ਹਾਂ। ਨਾਲੇ ਲਿਖਿਆ ਹੋਇਆ, ਕੋਈ ਬਟਨ ਲੱਗਿਆ, ਕੋਈ ਥੋੜਾ ਜ਼ੋਰ ਨਹੀਂ ਲਾਉਣਾ। ਦੇਖੋ ਜੀ, ਫਲੱਸ਼ ਤਾਂ ਜ਼ਰੂਰੀ ਆ ਨਾ ਕਰਨਾ। ਦੇਖਦੇ ਹਾਂ ਪਾਣੀ ਆ ਰਿਹਾ ਕਿ ਨਹੀਂ। ਹਾਂ, ਪਾਣੀ ਦਾ ਸ਼ੁਕਰ ਆ ਰਿਹਾ ਜੀ। ਸੋ ਗਾਇਸ, ਸਪੀਡ ਦੇਖੋ ਇਹਦੀ ਕਿੰਨੀ ਵਧੀਆ। ਸੋ ਪਿਲਖਣੀ ਰੇਲਵੇ ਸਟੇਸ਼ਨ ਆਪਾਂ ਸਕਿਪ ਕਰ ਰਹੇ ਹਾਂ। ਇਹ ਹੈ ਪਿਲਖਣੀ ਸਟੇਸ਼ਨ, ਪੁਰਾਣਾ ਕਾਫੀ ਹੈ ਵੀ। ਇਹ ਹੈ ਯੂਪੀ ਦਾ ਰੇਲਵੇ ਸਟੇਸ਼ਨ ਪਿਲਖਣੀ, ਆਪਾਂ ਸਕਿਪ ਕਰਕੇ ਨਿਕਲ ਚੱਲੇ ਹਾਂ। ਆਵਾ ਰੇਲਵੇ ਸਟੇਸ਼ਨ ਆਪਾਂ ਜਿਹੜਾ ਸਕਿਪ ਕਰ ਰਹੇ ਹਾਂ ਜੀ। ਇਹ ਹੈ ਸਰਸਾਵਾ, ਯੂਪੀ ਦਾ ਰੇਲਵੇ ਸਟੇਸ਼ਨ। ਸਪੀਡ ਚੈੱਕ ਕਰੋ ਇਹਦੀ, ਇੱਕ ਸੌ ਸੱਤ ਅੱਠ ਤੇ ਜਾ ਰਹੀ ਹੈ, ਇੱਕ ਸੌ ਬਾਰਾਂ ਤੇ ਵੀ ਚਲੀ ਗਈ ਸੀ। ਜਨ ਸ਼ਤਾਬਦੀ ਬਾਰਾਂ ਜ਼ੀਰੋ ਤਰਵੰਜਾ, ਸਪੀਡ ਚੈੱਕ ਕਰੋ।
ਚਿਲਕਾਨਾ ਬਾਰਾਂ ਕਿਲੋਮੀਟਰ ਗੰਡੇਵਰ। ਸੋ ਇਹ ਬ੍ਰਿਜ ਦੇਖ ਰਹੇ ਹੋ ਤੁਸੀਂ, ਕਾਫੀ ਵੱਡਾ ਬਣ ਰਿਹਾ ਹੈਗਾ ਤੇ ਹਜੇ ਜੁਆਇੰਟ ਨਹੀਂ ਕੀਤਾ। ਬਾਈ ਸਪੀਡ ਦੇਖੋ ਇਹ ਗੱਡੀ ਦੀ। ਬਾਈ ਜਮਨਾ ਦੇਖ ਲਓ ਕਿੰਨਾ ਪਾਣੀ ਇਹਦੇ ਵਿੱਚ। ਜਦੋਂ ਹੜ੍ਹ ਆਏ ਸੀ ਕਾਫੀ ਚੜ੍ਹੀ ਸੀ ਇਹ ਜਮਨਾ ਵੀ। ਕਮੈਂਟ ਕਰਕੇ ਦੇਖਿਓ ਕਿੱਥੋਂ ਕਿੱਥੋਂ ਜਿਹੜਾ ਜਮਨਾ ਨਗਰ ਤੋਂ ਦੇਖ ਰਿਹਾ, ਉਹ ਮੈਨੂੰ ਕਮੈਂਟ ਜ਼ਰੂਰ ਕਰਿਓ। ਆ ਰਿਹਾ ਇਹ ਹੈ ਜੀ ਕਲਾਨੌਰ ਰੇਲਵੇ ਸਟੇਸ਼ਨ ਤੋਂ ਆਪਾਂ ਸਕਿਪ ਕਰ ਰਹੇ ਹਾਂ, ਹੁਣ ਆਏਗਾ ਜਮਨਾ ਨਗਰ। ਹੈਂ ਉਹ ਕਲਾਨੌਰ ਸਟੇਸ਼ਨ ਅੱਗੇ ਜਮਨਾ ਨਗਰ ਆ ਜਾਣਾ ਹੁਣ। ਇਹ ਜਨ ਸ਼ਤਾਬਦੀ ਆ ਇਹ। ਹੂੰ ਹੈ ਉਹ ਬਾਈ ਸਾਹਮਣੇ ਜਿਹੜੀ ਤੁਸੀਂ ਰੋਡ ਦੇਖ ਰਹੇ ਹੋ, ਇਹ ਜਮਨਾ ਨਗਰ ਸਹਾਰਨਪੁਰ ਰੋਡ ਆ ਜੀ। ਜੇ ਕਿਸੇ ਨੇ ਬਾਈ ਰੋਡ ਜਾਣਾ ਹੋਵੇ, ਇਹ ਉਹ ਰੋਡ ਆ। ਤੇ ਆ ਗਏ ਆਪਾਂ ਜਗਾਧਰੀ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ ਜਾੜ 'ਚ। ਸਾਰੀਆਂ ਫੈਕਟਰੀਆਂ ਜਮਨਾ ਨਗਰ ਦੇ ਬਾਹਰਲੇ ਪਾਸੇ, ਤੇ ਨਾਲ ਹੀ ਇੱਕ ਇਹ ਵੀ ਜਮਨਾ ਵਗ ਰਹੀ ਹੈ ਜੀ, ਕਿਉਂਕਿ ਪਿੱਛੋਂ ਜਮਨਾ ਤੋਂ ਹੀ ਡਿਵਾਈਡ ਹੋ ਕੇ ਜਮਨਾ ਪੁਲ ਆ ਜੀ। ਇਹ ਦੇਖ ਰਹੇ ਹੋ ਪੁਲ। ਜਮਨਾ ਨਗਰ ਤੋਂ ਕੋਈ ਵੀਡੀਓ ਦੇਖ ਰਿਹਾ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ ਵੀ ਇਹ ਕਿੱਥੇ ਤੱਕ ਚੱਲਦਾ ਹੈਗਾ। ਸਾਹਮਣੇ ਟ੍ਰੇਨ ਜਿਹੜੀ ਆ ਪਾਸ ਕਰ ਰਹੀ ਆ ਆਪਾਂ ਨੂੰ ਜਮਨਾ ਨਗਰ ਜਗਾਧਰੀ ਰੇਲਵੇ ਸਟੇਸ਼ਨ ਦੇ ਉੱਤੇ। ਟ੍ਰੇਨ ਸੀ ਜਮਨਾ ਨਗਰ ਜਗਾਧਰੀ ਸਟੇਸ਼ਨ ਦੇ ਪਲੇਟਫਾਰਮ ਤੇ ਆਪਾਂ ਤਿੰਨ ਤੇ ਆ ਗਏ ਆ, ਪਹੁੰਚ ਗਏ ਆ। ਇਹ ਹੈ ਸੋ ਗਾਇਜ਼, ਆਪਾਂ ਇੱਕ ਸੌ ਛੇ ਕਿਲੋਮੀਟਰ ਪੂਰਾ ਕਰਕੇ ਆਪਣੀ ਜਨ ਸ਼ਤਾਬਦੀ ਅੰਮ੍ਰਿਤਸਰ ਐਕਸਪ੍ਰੈਸ ਜਨ ਸ਼ਤਾਬਦੀ ਪਹੁੰਚ ਗਈ ਹੈ ਜੀ ਜਮਨਾ ਨਗਰ ਜਗਾਧਰੀ ਰੇਲਵੇ ਸਟੇਸ਼ਨ ਦੇ ਉੱਤੇ, ਪਲੇਟਫਾਰਮ ਨੰਬਰ ਤਿੰਨ। ਸਾਹਮਣੇ ਹੈ ਜਗਾਧਰੀ ਜਮਨਾ ਨਗਰ ਦਾ ਸਟੇਸ਼ਨ, ਬਹੁਤ ਪੁਰਾਣਾ ਵੀ ਹੈ ਵਿੱਚ, ਸਾਹਮਣੇ ਨਵਾਂ। ਤੇ ਜੇ ਇਹਦੇ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਵਾਈ ਜੇ ਯੂ ਡੀ ਇਹਦਾ ਸਟੇਸ਼ਨ ਕੋਡ ਆ, ਜਗਾਧਰੀ ਜਮਨਾ ਨਗਰ ਜਗਾਧਰੀ ਦਾ। ਸੋ ਬਾਰਾਂ ਜ਼ੀਰੋ ਤਰਵੰਜਾ ਆਪਣੀ ਪਲੇਟਫਾਰਮ ਨੰਬਰ ਤਿੰਨ ਜਗਾਧਰੀ ਜਮਨਾ ਨਗਰ ਪਹੁੰਚ ਗਈ ਹੈ ਜੀ। ਸੋ ਸਵਾਰੀਆਂ ਉੱਤਰ ਚੜ੍ਹ ਰਹੀਆਂ ਨੇ। ਆਹ ਹੋਰ ਸਵਾਰੀ ਨਵੀਂ ਆਈ ਹੈ।
ਸੋ ਗਾਇਜ਼, ਆਪਾਂ ਜਗਾਧਰੀ, ਜਮਨਾ ਨਗਰ ਜਗਾਧਰੀ ਨੂੰ ਨਿਕਲ ਚੁੱਕੇ ਹਾਂ। ਇਹ ਹੈ ਯਾਰਡ, ਕੋਲਾ ਕਾਫੀ ਪਿਆ, ਸ਼ੂਗਰ ਮਿਲ ਹੈ ਤੇ ਪੇਪਰ ਮਿਲ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀਆਂ ਹੋਣੀਆਂ ਨੇ। ਸੋ ਆਪਣਾ ਹੁਣ ਇਹਦੇ ਵਿੱਚ ਇਹਨੇ ਖੜਨਾ ਸਿਰਫ ਜਾ ਕੇ ਆ ਅੰਬਾਲਾ ਕੈਂਟ। ਅੰਦਰ ਜਾਓਗੇ ਆਪ ਲੋਗ? ਅੱਛਾ ਅੱਛਾ। ਸੋ ਆਪਾਂ ਜਗਾਧਰੀ ਵਰਕਸ਼ਾਪ ਸਕਿਪ ਕਰ ਰਹੇ ਹਾਂ। ਇਹ ਹੈ ਜਗਾਧਰੀ ਵਰਕਸ਼ਾਪ, ਕਿਉਂਕਿ ਇਹਨੇ ਇੱਥੇ ਰੁਕਣਾ ਨਹੀਂ ਹੈਗਾ ਤੇ ਇਹਨੇ ਸਿੱਧਾ ਰਨ। ਸੋ ਜਗਾਧਰੀ ਵਰਕਸ਼ਾਪ ਤੁਸੀਂ ਦੇਖ ਰਹੇ ਹੋ, ਇੱਥੇ ਆਪਾਂ ਸਕਿਪ ਕਰ ਰਹੇ ਹਾਂ ਇਹਨੂੰ, ਸ਼ਾਇਦ ਰੁਕੀ ਨਾ ਜਾਵੇ, ਕੋਈ ਗੱਡੀ ਨਾ ਅੱਗੇ ਗਈ ਹੋਵੇ। ਡੌਗੀ ਕਿਵੇਂ ਘੁੰਮ ਰਹੇ ਆ ਤੇ ਸ਼ਾਮ ਦਾ ਟਾਈਮ ਹੋ ਗਿਆ ਬਾਈ। ਸਤਿ ਸ਼੍ਰੀ ਅਕਾਲ। ਸੋ ਇਹ ਹੈ ਜਗਾਧਰੀ ਵਰਕਸ਼ਾਪ ਦਾ ਰੇਲਵੇ ਸਟੇਸ਼ਨ, ਤੁਸੀਂ ਵੇਖ ਰਹੇ ਹੋ, ਬਹੁਤ ਸੋਹਣਾ ਪੁਰਾਣਾ ਜਗਾਧਰੀ ਵਰਕਸ਼ਾਪ ਦਾ ਸਟੇਸ਼ਨ ਬਣਿਆ ਹੋਇਆ ਜੀ। ਇਹ ਹੈ ਸਾਹਮਣੇ ਸਟੇਸ਼ਨ, ਕਾਫੀ ਨੀਵਾਂ ਸਟੇਸ਼ਨ ਤੇ ਗੱਡੀ ਨੇ ਰੇਸ ਫੜ ਲਈ ਆ। ਲਓ ਜੀ, ਨਿਕਲ ਚੱਲੇ ਆਪਾਂ ਜਗਾਧਰੀ ਵਰਕਸ਼ਾਪ ਤੋਂ। Bye bye Jagadhri workshop. ਸਾਹਮਣੇ ਇੱਕ ਕਿੰਨਰ ਹੋਰ ਆ ਗਿਆ ਪੈਸੇ ਮੰਗਣ ਲਈ। ਪਹਿਲਾਂ ਦੋ ਤਿੰਨ ਮੰਗ ਕੇ ਚਲੇ ਗਏ ਆ।
ਹੈਲੋ, ਬੋਲ ਵੀ ਦਵਾਈ ਪੰਜਾਹ ਸੌ ਤੋਂ ਭੈਣ ਖਜ਼ਾਨਾ ਦਿੱਤਾ ਪੜ ਕੇ ਪੰਜਾਹ ਸੌ ਤਾਂ ਆਮ ਦਿੰਦੇ ਮੈਨੂੰ। ਨਹੀਂ, ਨੋ ਲੈਵਲ ਖੁਸ਼ ਹੋ ਕੇ ਪਰਿਵਾਰ ਦੇ ਬੱਚੇ ਨਾਲ ਲੈ ਵੀਰਾ।
ਆਪਣੀ ਟ੍ਰੇਨ ਇੱਕ ਸੌ ਸਤਵੰਜਾ ਕਿਲੋਮੀਟਰ ਚੱਲ ਕੇ Haridwar ਤੋਂ ਅੰਬਾਲਾ ਕੈਂਟ ਪਹੁੰਚੀ ਹੈ ਜੀ। ਆਪਣੀ ਜਨ ਸ਼ਤਾਬਦੀ ਬਾਰਾਂ ਜ਼ੀਰੋ ਤਰਵੰਜਾ ਪਹੁੰਚ ਚੁੱਕੀ ਆ ਅੰਬਾਲਾ ਕੈਂਟ ਰੇਲਵੇ ਸਟੇਸ਼ਨ। ਸੋ ਦੋ ਨੰਬਰ ਤੇ ਆਪਣੀ ਟ੍ਰੇਨ ਜਿਹੜੀ ਆ ਪਹੁੰਚ ਚੁੱਕੀ ਆ।
कभी छः पर आती है, कभी इस पर आती है।
ਸੋ ਗਾਇਜ਼, ਅੰਬਾਲਾ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ, ਯੂ ਐਮ ਬੀ ਦਾ ਜਿਹੜਾ ਸਟੇਸ਼ਨ ਕੋਡ ਆ, ਤੇ ਆਪਣਾ ਜਿਹੜਾ ਫਾਈਨਲੀ ਆਪਾਂ ਤੇ ਆਪਦੇ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਆ। ਇਹ ਹੈ ਅੰਬਾਲਾ ਕੈਂਟ ਰੇਲਵੇ ਸਟੇਸ਼ਨ।
ਇਹਦੇ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਸੋ ਇਹ ਪਲੇਟਫਾਰਮ ਨੰਬਰ ਦੋ ਅੰਬਾਲਾ ਕੈਂਟ। ਫਾਈਨਲੀ ਆਪਾਂ ਜਿਹੜਾ ਸਫ਼ਰ ਆ ਉਹ ਖਤਮ ਹੋ ਚੁੱਕਿਆ ਜੀ। ਅੰਬਾ- ਆਪਣਾ ਡੈਸਟੀਨੇਸ਼ਨ ਸੀ ਅੰਬਾਲਾ ਕੈਂਟ। ਸੋ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਸੋ ਇਹ ਸੀ ਆਪਣੀ ਦੋ ਨੰਬਰ ਤੇ ਖੜੀ ਹੈ ਜੀ ਪਲੇਟਫਾਰਮ ਤੇ ਜਨ ਸ਼ਤਾਬਦੀ ਬਾਰਾਂ ਜ਼ੀਰੋ ਤਰਵੰਜਾ, ਇਹ ਹੈ ਆਪਣੀ ਟ੍ਰੇਨ। ਸੋ ਇਸ ਦੇ ਨਾਲ ਆਪਾਂ ਇਹ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।